ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰ ਰਿਹਾ ਇਸ ਸ਼ਹਿਰ ਬਾਰੇ, ਕਿਉਂਕਿ ਸਾਨੂੰ ਇੱਥੇ ਆਏ ਹੋਏ ਕਾਫੀ ਦਿਨ ਹੋ ਗਏ। ਤੇ ਇੱਕ ਤਾਂ ਕੈਨੇਡਾ ਦੇ ਵਿੱਚ ਜਿਹੜੇ ਦਿਨ ਹੈ ਗਰਮੀਆਂ ਦੇ, ਉਹ ਤਕਰੀਬਨ 15 ਘੰਟਿਆਂ ਦਾ ਦਿਨ ਹੁੰਦਾ ਹੈ, ਆਪਣੇ ਨਾਲੋਂ ਕਾਫੀ ਫਰਕ ਦੇ ਵਿੱਚ ਹੁੰਦਾ ਹੈ। ਤੇ ਸਾਰਾ ਦਿਨ ਘਰੇ ਬੈਠਣਾ ਵੀ ਕਾਫੀ ਮੁਸ਼ਕਲ ਲੱਗਦਾ ਹੈ। ਤੇ ਇਸੇ ਕਰਕੇ ਮੈਂ ਤੇ ਮੇਰਾ ਬੇਟਾ, ਸਾਡੀ ਕੋਸ਼ਿਸ਼ ਹੁੰਦੀ ਸੀ ਵੀ ਸ਼ਹਿਰ ਦਿਆਂ ਅੱਡੋ ਅੱਡੀ ਏਰੀਆ ਨੂੰ ਦੇਖਦੇ ਹੋਏ, ਸ਼ਹਿਰ ਦੀ ਜਿਹੜੀ ਖੂਬਸੂਰਤੀ ਹੈ ਉਹਨੂੰ ਵੀਡੀਓ ਦੇ ਵਿੱਚ ਕੈਪਚਰ ਕਰਦੇ ਹੋਏ ਅਸੀਂ ਅੱਡੋ ਅੱਡੀ ਜਗ੍ਹਾ 'ਤੇ ਜਾਂਦੇ ਰਹਿੰਦੇ ਸੀ, ਕਦੇ ਕਿਸੇ ਪਾਰਕ ਦੇ ਵਿੱਚ, ਕਦੇ ਕਿਸੇ ਪਾਰਕ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਅੱਜ ਅਸੀਂ ਇੱਕ ਪਾਰਕ ਦੇ ਵਿੱਚ ਗਏ। ਉੱਥੇ ਕਾਫੀ ਲੋਕ ਸੀ ਜਿਹੜੇ ਗੋਰੇ ਸੀ, ਕੁਛ ਵਾਕਿੰਗ ਕਰ ਰਹੇ ਸੀਗੇ, ਕੁਛ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ। ਕਈ ਉੱਥੇ ਦਰਖਤਾਂ ਦੀ ਛਾਵੇਂ ਵੀ ਬੈਠੇ ਵਿਚਾਰੇ ਆਪਦੀ ਥਕਾਵਟ ਦੂਰ ਕਰ ਰਹੇ ਸੀਗੇ, ਜਿਹੜੇ ਕੰਮਾਂ ਧੰਦਿਆਂ ਤੋਂ ਆਉਂਦੇ ਸੀਗੇ। ਤੇ ਇੱਦਾਂ ਹੀ ਸਾਨੂੰ ਇੱਥੇ ਇੱਕ ਗੋਰਾ ਮਿਲਿਆ ਤੇ ਉਹਦੇ ਕੋਲੇ ਇੱਕ ਇਲੈਕਟ੍ਰੀਕਲ ਵਹੀਕਲ, ਜਿਹੜਾ ਕਿ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸਿੰਗਲ ਟਾਇਰ ਬੋਰਡ ਦੇ ਉੱਪਰ ਇਹ ਫਿੱਟ ਕੀਤਾ। ਤੇ ਅਸੀਂ ਕੁਛ ਕੁ ਟਾਈਮ ਉਹਦੇ ਨਾਲ ਗੱਲਾਂ ਬਾਤਾਂ ਕਰਨ ਤੋਂ ਬਾਅਦ ਉਹਨੇ ਸਾਨੂੰ ਆਫਰ ਕੀਤੀ ਕਿ ਤੁਸੀਂ ਇਹਨੂੰ ਚਲਾ ਕੇ ਦੇਖੋ। ਤੇ ਪਹਿਲਾਂ ਬੇਟੇ ਨੇ ਟਰਾਈ ਕੀਤੀ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਕਾਫੀ ਮੁਸ਼ਕਲ ਲੱਗਦਾ ਹੈ, ਕਿਉਂਕਿ ਆਪਾਂ ਇੰਡੀਆ ਦੇ ਵਿੱਚ ਇਹਨਾਂ ਚੀਜ਼ਾਂ ਦੇ ਯੂਜ਼ ਟੂ ਨਹੀਂ ਹੁੰਦੇ। ਤੇ ਇਹ ਇੱਕ ਸੈਂਸਰ ਹੁੰਦੇ ਆ ਇਹਨਾਂ ਦੇ, ਜੇ ਆਪਾਂ ਅੱਗੇ ਨੂੰ ਵੇਟ ਦੇਈਏ ਇਹਦੇ ਤਾਂ ਫਿਰ ਅੱਗੇ ਨੂੰ ਇਹ ਰਨ ਕਰਨ ਲੱਗ ਜਾਂਦਾ ਤੇ ਜੇ ਇਹਦਾ ਵੇਟ ਥੋੜ੍ਹਾ ਜਿਹਾ ਪਿੱਛੇ ਨੂੰ ਕਰੀਏ ਤਾਂ ਫਿਰ ਇਹਦਾ ਬੈਕ ਚੱਲਣ ਲੱਗ ਜਾਂਦਾ ਹੈ। ਤੇ ਕਾਫੀ ਵਧੀਆ ਡਿਵਾਈਸ ਸੀ ਇਹ। ਤੇ ਥੋੜ੍ਹਾ ਕੁ ਟਾਈਮ ਚਲਾਉਣ ਤੋਂ ਬਾਅਦ ਮਤਲਬ ਵੀ ਇਹਨੂੰ ਚਲਾਉਣਾ ਥੋੜ੍ਹਾ ਜਿਹਾ ਹੋਰ ਈਜ਼ੀ ਹੋ ਗਿਆ। ਤੇ ਫਿਰ ਅਸੀਂ ਇਹਦੇ ਬਾਰੇ ਗੱਲਾਂ ਬਾਤਾਂ ਕੀਤੀਆਂ ਤੇ ਉਹ ਇਹਦੇ ਉੱਪਰ ਡਿਲੀਵਰੀ ਪਾਰਸਲ ਡਿਲੀਵਰ ਕਰਦਾ ਹੈ। ਤੇ ਕਿਉਂਕਿ ਜਿਵੇਂ ਆਪਣੇ ਫਲਿੱਪਕਾਰਟ, ਐਮਾਜ਼ੋਨ ਦੇ ਪਾਰਸਲ ਡਿਲੀਵਰ ਕਰਦੇ ਆ, ਮੋਟਰਸਾਈਕਲ ਯੂਜ਼ ਕਰਦੇ ਆ, ਇੱਧਰ ਜ਼ਿਆਦਾ ਇਲੈਕਟ੍ਰੀਕਲ ਵਹੀਕਲ ਹੀ ਯੂਜ਼ ਕਰਦੇ ਆ, ਕਿਉਂਕਿ ਇੱਧਰ ਇੱਕ ਤਾਂ ਜਿਹੜੇ ਵਹੀਕਲ ਹੈ ਇਹ ਥੋੜ੍ਹੇ ਜਿਹੇ ਸਸਤੇ ਪੈਂਦੇ ਆ। ਤੇ ਇਹਨਾਂ ਦੇ ਤਾਂ ਇਹ ਤਕਰੀਬਨ $2000, 21, ਸੌਰੀ, $2200 ਇਹਦੀ ਕੋਸਟ ਦੱਸੀ ਸੀ। 2200 ਯਾਨੀ ਕਿ 1.25 ਕੁ ਲੱਖ ਇੰਡੀਆ ਦਾ ਜੇ ਆਪਾਂ ਗੱਲ ਕਰੀਏ ਤਾਂ, ਪਰ ਇੱਧਰ ਦੇ ਹਿਸਾਬ ਨਾਲ ਠੀਕ ਹੈ। ਤੇ ਫਿਰ ਮੈਂ ਵੀ ਟਰਾਈ ਕੀਤੀ। ਮੈਨੂੰ ਵੀ ਸ਼ੁਰੂ ਸ਼ੁਰੂ ਦੇ ਵਿੱਚ ਥੋੜ੍ਹਾ ਜਿਹਾ ਔਖਾ ਲੱਗਿਆ, ਬਟ ਬਾਅਦ ਦੇ ਵਿੱਚ ਮੈਂ ਵੀ ਇਸ ਚੀਜ਼ ਨੂੰ ਚਲਾਉਣ ਦੇ ਵਿੱਚ ਥੋੜ੍ਹਾ ਜਿਹਾ ਕੰਫਰਟ ਫੀਲ ਕਰਨ ਲੱਗਿਆ। ਤੇ ਉਹ ਇਹ ਕੀ ਕਰਦੇ ਆ, ਇਹਦਾ ਜਿਹੜਾ ਮੈਕਸੀਮਮ ਵੇਟ ਇਹਦੇ ਉੱਪਰ 200 ਕਿਲੋਗ੍ਰਾਮ ਤੱਕ ਦਾ ਇਹ ਤੋਂ ਰੱਖਿਆ ਜਾ ਸਕਦਾ, ਚਲਾਇਆ ਜਾ ਸਕਦਾ। ਤੇ ਇਹਦੀ ਟੌਪ ਸਪੀਡ ਤਕਰੀਬਨ 50 ਕਿਲੋਮੀਟਰ ਦੀ ਹੈ। ਤੇ ਜੇ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਇਹ 40 ਤੋਂ 50 ਕਿਲੋਮੀਟਰ ਹੀ ਚੱਲਦਾ ਹੈ। ਤੇ ਇਹ ਕਾਫੀ ਵਧੀਆ। ਤੇ ਇਹ ਵੀ ਮੈਨੂੰ ਦੱਸ ਰਿਹਾ ਸੀਗਾ, ਕਹਿੰਦਾ ਵੀ ਮੇਰੇ ਕੋਲੇ ਹਜੇ ਗੱਡੀ ਮੇਰੇ ਕੋਲੇ ਅਫੋਰਡ ਨਹੀਂ ਹੋ ਸਕੀ, ਤੇ ਇਸੇ ਕਰਕੇ ਕਹਿੰਦਾ ਮੇਰੇ ਕੋਲੇ ਇਹ ਡਿਵਾਈਸ ਮੈਂ ਲੈਤਾ ਹੋਇਆ ਤਾਂ ਕਿ ਮੈਂ ਜਿਹੜੀਆਂ ਡਿਲੀਵਰੀਆਂ ਘਰੋਂ ਘਰੀ ਦੇ ਕੇ ਤੇ ਚਲੋ ਆਪਦਾ ਵਧੀਆ ਇਹ ਰੋਜ਼ਗਾਰ ਹੀ ਹੈ, ਵਿਚਾਰੇ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਇਸ ਦੇ ਸਹਾਰੇ। ਤੇ ਬਹੁਤ ਵਧੀਆ ਲੱਗਿਆ। ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ।